ਪਰਲੇ ਬੰਨਿਓ ਪੁੱਟੋ ਪਨੀਰੀ, ਇਧਰੋਂ ਨਾ ਪੁੱਟਿਓ। ਪਰਲੇ ਬੰਨੇ ਹੋ ਜਾਓ, ਇਧਰ ਪਾਣੀ ਲੱਗਾ ਆ।
ਆਹੋ ਪਾਣੀ ਲੱਗਾ, ਪਰਲੇ ਬੰਨੇ ਹੋ ਜਾ। ਤੁਹਾਨੂੰ ਹੋਇਆ ਕੀ ਤੁਹਾਨੂੰ?
ਤੂੰ ਦਬਕੇ ਮਾਰਨੇ ਆ ਕੇ, ਤੂੰ ਪੈਲੀ ਦਾ ਮਾਮਾ ਲੱਗਦਾ।
ਉਹ ਮਾਮਾ ਨਹੀਂ ਲੱਗਦਾ, ਮੈਂ ਕਿਹਾ ਚਲੋ ਕੰਮ ਕਰ ਰਹੇ ਕਰੀ ਜਾਣ।
ਕੰਮ ਦੱਸ ਕੀ ਆ?
ਕੰਮ ਮੈਂ ਇੱਧਰ ਆਇਆ ਵੀ ਤੇਰਾ ਬਾਪੂ ਕਿੱਥੇ ਵੀਰਾ, ਅਸੀਂ ਜਾਣਾ ਕਿਤੇ।
ਕਿੱਥੇ ਜਾਣਾ ਤੁਸੀਂ?
ਉਹ ਸਾਨੂੰ ਬੰਦਿਆਂ ਨੂੰ 100 ਕੰਮ ਹੁੰਦੇ, ਜਾਣਾ ਹੈ ਕਿਤੇ।
100 ਕੰਮ ਹੁੰਦੇ ਆ। ਨਾਲੇ ਗੱਲ ਸੁਣੋ ਬੁੜਿਆ, ਤੂੰ ਸਾਡੇ ਪਿਓ ਨੂੰ ਸ਼ਰਾਬ ਪੀਣ ਤੇ ਲਾਇਆ ਆ।
ਮੈਂ ਤੇ ਪੀਂਦਾ ਨਹੀਂ, ਮੈਂ ਕਿੱਥੋਂ ਲਾਇਆ?
ਜਿਹੜੇ ਪੀਂਦੇ ਨਹੀਂ ਉਹ ਪਿਆਉਂਦੇ ਹੁੰਦੇ ਆ।
ਉਹ ਆਪੇ ਪੀਂਦਾ, ਮੈਂ ਨਹੀਂ ਕਿਤੇ ਪਿਆਈ। ਆਹੋ
ਪੀਂਦਾ ਉਹ। ਚੁੱਪ ਕਰਕੇ ਤਿੱਤਰ ਹੋਇਆ, ਪਨੀਰੀ ਗੋਡਿਆਂ ਥੱਲੇ ਲੱਲਣਾ ਤੈਨੂੰ।
ਤੇਰੇ ਪਿਓ ਦਾ ਸੁਭਾਅ ਬਹੁਤ ਵਧੀਆ, ਤੇਰਾ ਤੇ ਸੁਭਾਅ ਕੁੱਤਾ ਹੀ ਆ।
ਤਿੱਤਰ ਹੋਇਆ ਇੱਥੇ ਦਿਖੀ ਨਾ ਮੈਨੂੰ ਤੁਰਦਾ ਫਿਰਦਾ ਨਜ਼ਰ ਆ। ਚੱਲ।
ਉਹ ਤੇਰੀ ਉਹ ਗਾੜੀ ਖਾ ਲਿਆ ਯਾਰ।
ਖਾ ਲਿਆ ਗਾੜੀ। ਤੁਸੀਂ ਚਲੋ ਇਥੋਂ ਪਨੀਰੀ ਪੁੱਟੋ, ਤੁਸੀਂ ਇੱਧਰ ਕੀ ਵੇਖਣ ਡੇ ਜੇ?
ਹਾਂਜੀ ਸਰਪੰਚ ਸਾਹਿਬ, ਮੈਨੂੰ ਮੈਡਮ ਨੇ ਭੇਜਿਆ। ਉਹ ਮੈਡਮ ਕਹਿੰਦੇ ਆ ਕਿ ਦੀਦਾਰ ਸਿੰਘ ਸਰਪੰਚ ਸਾਹਿਬ ਦੀ ਕੋਈ ਮੁਸ਼ਕਲ ਆ, ਉਹਦਾ ਹੱਲ ਕੱਢੋ। ਹੁਕਮ ਕਰੋ ਤੁਸੀਂ।
ਇੰਸਪੈਕਟਰ ਸਾਹਿਬ, ਆ ਮੇਰਾ ਦੋਸਤ ਪ੍ਰਤਾਪਾ 20 ਸਾਲ ਕੈਨੇਡਾ ਤੋਂ ਬਾਅਦ ਵਾਪਸ ਪਰਤਿਆ।
ਹੂੰ
ਇਹਦੇ ਘਰ ਵਿੱਚ ਇੱਕ ਭਈਆ ਜਿਹਨੇ ਕਬਜ਼ਾ ਕੀਤਾ ਹੋਇਆ, ਉਸ ਭਈਏ ਨੂੰ ਵੀ ਇਹਨਾਂ ਘਰ ਵਿੱਚ ਆਪ ਹੀ ਰੱਖਿਆ ਸੀ।
ਹੂੰ
ਹੁਣ ਇਹ ਅੱਜ ਘਰ ਦੇ ਗੇਟ ਦੇ ਮੂਹਰੇ ਜਦੋਂ ਆਪਣੀ ਗੱਡੀ ਲੈ ਕੇ ਗਏ ਆ, ਭਈਆ ਔਰ ਭਈਏ ਦੀ ਘਰਵਾਲੀ ਨੇ ਇਹਨਾਂ ਨਾਲ ਬੜੀ ਬਦਤਮੀਜ਼ੀ ਕੀਤੀ ਆ।
ਇੱਕ ਮਿੰਟ। ਪ੍ਰਤਾਪ ਸਿੰਘ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਬਾਹਰ ਗਏ ਨੂੰ?
ਜੀ ਸਰ। ਮੈਨੂੰ ਸਰ 20 ਸਾਲ ਹੋ ਗਏ ਉੱਥੇ ਗਿਆ ਨੂੰ।
ਕਦੀ ਵਾਪਸ ਪਰਤਣ ਦੀ ਕੋਸ਼ਿਸ਼ ਨਹੀਂ ਕੀਤੀ ਤੁਸੀਂ 20 ਸਾਲਾਂ ਦੇ ਵਿੱਚ?
ਨਹੀਂ ਸਰ, ਵਾਪਸ ਆਇਆ ਹੀ ਨਹੀਂ ਗਿਆ।
ਤੇ ਬੱਚੇ ਤੁਹਾਡੇ ਇੱਥੇ ਸੀ ਕਿ ਬਾਹਰ ਸੀ?
ਨਹੀਂ ਸਰ, ਮੇਰੀ ਇੱਕ ਬੇਟੀ ਆ, ਉਹ ਬਾਹਰ ਹੀ ਜਨਮੀ ਆ।
ਓਕੇ।
ਹੁਣ ਉਹ ਜਵਾਨ ਹੋਈ, ਉਹਨੂੰ ਲੈ ਕੇ ਆਏ ਆ। ਮੈਂ ਉਹਨੂੰ ਆਖਿਆ ਚੱਲ ਤੈਨੂੰ ਪਿੰਡ ਵਿਖਾ ਕੇ ਲਿਆਉਂਦੇ ਆ।
ਅੱਛਾ, ਪਿੰਡ ਵਿਖਾਉਣ ਵਾਸਤੇ ਲਿਆਏ ਸੀ ਕਿ ਆ ਪੁੱਤ ਤੈਨੂੰ ਤੇਰਾ ਜੱਦੀ ਘਰ ਵਿਖਾ ਕੇ ਲਿਆਈਏ, ਤੇ ਆਉਂਦਿਆਂ ਨੂੰ ਭਈਆਂ ਨੇ ਕਬਜ਼ਾ ਕੀਤਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਅੱਛਾ, ਕੋਈ ਗੱਲ ਨਹੀਂ, ਤੇ ਭਈਏ ਭੁਈਏ ਆਪਾਂ ਖੰਗਣ ਨਹੀਂ ਦੇਣੇ, ਤੇ ਤੁਸੀਂ ਚਿੰਤਾ ਨਾ ਕਰੋ। ਬਾਕੀ ਇਹ ਗੱਲ ਆ ਵੀ ਤੁਸੀਂ ਕੋਈ ਲਿਖਾ ਪੜ੍ਹੀ ਤੇ ਨਹੀਂ ਕੀਤੀ ਉਹਦੇ ਨਾਲ?
ਨਹੀਂ ਸਰ, ਆਪਾਂ ਲਿਖਤ ਪੜਤ ਕੋਈ ਨਹੀਂ ਕੀਤੀ, ਵੈਸੇ ਹੀ ਉਹਨੂੰ ਬਿਠਾ ਕੇ ਗਏ ਸੀ ਕਿ ਤੂੰ ਰਾਖੀ ਕਰੀ, ਓਨਾ ਚਿਰ ਵਰਤੀ।
ਤੇ ਤੁਸੀਂ ਆਪਣੀ ਕੋਠੀ ਕੋਈ ਰਿਸ਼ਤੇਦਾਰ ਨੂੰ ਦੇ ਕੇ ਜਾਣੀ ਸੀ?
ਸਰ, ਰਿਸ਼ਤੇਦਾਰਾਂ 'ਤੇ ਆਪਾਂ ਇਤਬਾਰ ਨਹੀਂ ਕੀਤਾ,
ਤੇ ਭਈਏ ਤੇ ਇਤਬਾਰ ਕਰ ਲਿਆ ਹੈ।
ਇਹੋ ਤੇ ਗਲਤੀ ਕਰ ਲਈ ਅਸੀਂ।
ਦੇਖੋ ਜੀ, ਆਉਣ ਵਾਲਾ ਵਕਤ ਜਿਹੜਾ ਬਹੁਤ ਮਾੜਾ, ਤੁਸੀਂ ਸਮਝੋ, ਪੜ੍ਹੇ ਲਿਖੇ ਹੋ, ਕੁਝ ਵਿਚਾਰੋ।
ਜੀ ਬਿਲਕੁਲ।
ਆਪਾਂ ਆਪਣੇ ਬੱਚਿਆਂ ਨੂੰ ਬਾਹਰ ਭੇਜ ਰਹੇ ਹਾਂ ਸਟੱਡੀ ਬੇਸ ਤੇ, ਚਾਹੇ ਉਹਨੂੰ ਆਪਾਂ ਜੌਬ ਲਈ ਭੇਜ ਰਹੇ ਹਾਂ, ਫਿਰ ਉੱਥੇ ਜਾ ਕੇ ਉਹ PR ਲੈ ਲੈਂਦੇ ਨੇ, ਉੱਥੋਂ ਦੇ ਜੰਮਪਲ ਹੋ ਕੇ ਬਹਿ ਜਾਂਦੇ ਨੇ, ਫਿਰ ਉਹ ਪਿਤਾ ਜੀ ਵੀ ਮਗਰ ਚਲੇ ਜਾਂਦੇ ਨੇ, ਮਾਤਾ ਜੀ ਵੀ ਮਗਰ ਚਲੇ ਜਾਂਦੇ ਨੇ, ਪਿੱਛੋਂ ਘਰਾਂ ਨੂੰ ਲੱਗ ਜਾਂਦੇ ਤਾਲੇ। ਜਾਂ ਆਪਾਂ ਦੇ ਦਿੰਦੇ ਹਾਂ ਪ੍ਰਵਾਸੀ ਭਾਈਆਂ ਨੂੰ ਘਰ, ਜਾਂ ਦੇ ਦਿੰਦੇ ਹਾਂ ਕਿਸੇ ਰਿਸ਼ਤੇਦਾਰਾਂ ਨੂੰ, ਜਾਂ ਕਿਰਾਏ ਤੇ ਦੇ ਦਿੰਦੇ ਹਾਂ, ਪਿੱਛੋਂ ਹੋ ਜਾਂਦੇ ਕਬਜ਼ੇ।
ਠੀਕ ਹੈ ਜੀ।
ਇਸ ਕਰਕੇ ਜੇ ਤੁਹਾਡੇ ਘਰ ਦੇ ਵਿੱਚ 4-5 ਜੀ ਆ, ਤੁਸੀਂ ਇੱਕ ਜੀ ਨੂੰ ਬਾਹਰ ਭੇਜ ਦਿਓ, ਬਾਕੀ ਇੱਥੇ ਰੱਖੋ।